ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਜੇਕਰ ਆਪਾਂ ਨੇ ਪੀ ਐਮ ਕਿਸਾਨ ਵਾਲੀ ਦੋ ਹਜ਼ਾਰ ਵਾਲੀ ਕਿਸ਼ਤ ਆਈ ਹੈ ਜਾਂ ਨਹੀਂ ਆਈ, ਉਹਦੇ ਬਾਰੇ ਆਪਾਂ ਨੇ ਜਾਣਕਾਰੀ ਲੈਣੀ ਹੋਵੇ ਤਾਂ ਉਹ ਕਿਵੇਂ ਲੈ ਸਕਦੇ ਹਾਂ ਆਪਾਂ? ਜਿਵੇਂ ਸਿੰਪਲ ਤਰੀਕਾ ਦੋਸਤੋ, ਸਭ ਤੋਂ ਪਹਿਲਾਂ ਆਪਾਂ ਕ੍ਰੋਮ 'ਤੇ ਜਾਵਾਂਗੇ, ਇੱਥੇ ਆਪਾਂ ਭਰਾਂਗੇ ਪੀ ਐਮ ਕਿਸਾਨ, ਜਿਵੇਂ ਪਹਿਲੇ ਹੀ ਆ ਚੁੱਕਾ ਹੈ, ਇਸ ਨੂੰ ਕਲਿੱਕ ਕਰਾਂਗੇ। ਇਸ ਤੋਂ ਬਾਅਦ ਆਪਾਂ ਇਸ ਦੀ ਪਹਿਲੀ ਹੀ ਆਪਸ਼ਨ ਨੂੰ ਕਲਿੱਕ ਕਰ ਦੇਵਾਂਗੇ। ਦੇਖੋ ਜੀ, ਉਸ ਤੋਂ ਬਾਅਦ ਪੀ ਐਮ ਕਿਸਾਨ ਪੋਰਟਲ ਦਾ ਡਾਟਾ ਖੁੱਲ੍ਹ ਗਿਆ ਸਾਰਾ। ਤੇ ਉਸ ਤੋਂ ਬਾਅਦ ਦੋਸਤੋ ਆਪਾਂ ਇਹਨੂੰ ਕੱਟ ਕੇ ਤੇ ਨੋ your status ਇਸ 'ਤੇ ਆਪਾਂ ਕਲਿੱਕ ਕਰਾਂਗੇ। ਇਹਨਾਂ ਨੇ ਮੰਗਿਆ ਸਭ ਤੋਂ ਪਹਿਲਾਂ ਐਂਟਰ ਰਜਿਸਟ੍ਰੇਸ਼ਨ ਨੰਬਰ ਮੰਗ ਲਿਆ ਜੀ, ਜੋ ਆਪਾਂ ਨੂੰ ਨਹੀਂ ਪਤਾ। ਆਪਾਂ ਉਸ ਤੋਂ ਪਹਿਲਾਂ ਜਾਵਾਂਗੇ ਨੋ your registration number, ਤੇ ਇੱਥੇ ਆਪਸ਼ਨ ਖੁੱਲ੍ਹੀ ਹੈ ਜੀ ਮੋਬਾਇਲ ਨੰਬਰ ਤੇ ਆਧਾਰ ਨੰਬਰ। ਤੇ ਜੇ ਤਾਂ ਆਪਣਾ ਮੋਬਾਇਲ ਨੰਬਰ ਰਜਿਸਟਰਡ ਹੈਗਾ, ਆਪਾਂ ਨੂੰ ਪੱਕਾ ਪਤਾ ਹੈ, ਤਾਂ ਆਪਾਂ ਮੋਬਾਇਲ ਨੰਬਰ ਹੀ ਸਿੱਧਾ ਭਰ ਲਓ। ਤੇ ਜੇਕਰ ਆਪਾਂ ਆਧਾਰ ਨੰਬਰ ਭਰਾਂਗੇ, ਉਸ ਤੋਂ ਬਾਅਦ ਆਧਾਰ ਵਾਲੇ ਨੰਬਰ 'ਤੇ ਓ ਟੀ ਪੀ ਜਾਏਗਾ। ਉਸ ਤੋਂ ਬਾਅਦ ਜੋ ਆਪਣਾ ਮੋਬਾਇਲ ਨੰਬਰ ਰਜਿਸਟਰਡ ਹੈ ਪੀ ਐਮ ਕਿਸਾਨ ਵਾਲੀ ਸਾਈਟ 'ਤੇ ਹੈ, ਫਿਰ ਉਹਦੇ ਉੱਪਰ ਜਾਏਗਾ। ਜਿਵੇਂ ਆਪਾਂ ਨੂੰ ਪਹਿਲਾਂ ਹੀ ਪਤਾ ਹੈ, ਆਪਾਂ ਮੋਬਾਇਲ ਨੰਬਰ ਇੱਥੇ ਭਰ ਲੈਂਦੇ ਹਾਂ ਜੀ। ਉਸ ਤੋਂ ਬਾਅਦ ਆਪਾਂ ਕੈਪਚਾ ਭਰਾਂਗੇ ਛੋਟੇ ਅੱਖਰਾਂ ਦੇ ਵਿੱਚ। ਉਸ ਤੋਂ ਬਾਅਦ ਆਪਾਂ ਗੈਟ ਕਰ ਦਾਂਗੇ। ਦੇਖੋ ਓ ਟੀ ਪੀ ਚਲਾ ਗਿਆ। ਇੱਥੇ ਆਪਾਂ ਨੇ ਜੋ ਮੋਬਾਇਲ ਦੇ ਵਿੱਚ ਓ ਟੀ ਪੀ ਜਾਏਗਾ ਉਹ ਭਰ ਦੇਣਾ ਜੀ। ਉਸ ਤੋਂ ਬਾਅਦ ਗੈਟ ਡਿਟੇਲ ਦੇ ਵਿੱਚ ਜਾਵਾਂਗੇ ਆਪਾਂ। ਦੇਖੋ ਜੀ, ਆਪਣਾ ਰਜਿਸਟ੍ਰੇਸ਼ਨ ਨੰਬਰ ਨਿਕਲਿਆ ਜੀ। ਇਸ ਨੂੰ ਆਪਾਂ ਕਲਿੱਕ ਕਰਕੇ ਕਾਪੀ ਕਰ ਲਵੋ। ਉਸ ਤੋਂ ਬਾਅਦ ਆਪਾਂ ਫਿਰ ਬੈਕ ਜਾਵਾਂਗੇ ਤੇ ਬੈਕ ਜਾ ਕੇ ਆਪਾਂ ਉਸੇ ਹੀ ਆਪਸ਼ਨ ਦੇ ਉੱਪਰ ਨੋ your status ਦੇ ਵਿੱਚ ਜਾ ਕੇ ਤੇ ਆਪਾਂ ਇੱਥੇ ਜੋ ਆਪਾਂ ਨੇ ਕਾਪੀ ਕੀਤਾ ਰਜਿਸਟ੍ਰੇਸ਼ਨ ਨੰਬਰ, ਇੱਥੇ ਆਪਾਂ ਪੇਸਟ ਕਰ ਦੇਵਾਂਗੇ ਉਸਨੂੰ। ਦੁਬਾਰਾ ਫਿਰ ਆਪਾਂ ਕੈਪਚਾ ਭਰਾਂਗੇ ਜੀ। ਉਸ ਤੋਂ ਬਾਅਦ ਗੈਟ ਓ ਟੀ ਪੀ 'ਤੇ ਦੁਬਾਰਾ ਫਿਰ ਕਲਿੱਕ ਹੋਏਗਾ ਜੀ। ਥੋੜ੍ਹੀ ਜਿਹੀ ਸਰਵਰ ਡਾਊਨ ਹੋਣ ਕਰਕੇ ਸਾਈਟ ਸਲੋ ਹੋ ਰਹੀ ਹੈ। ਤੇ ਇਸ ਨੰਬਰ ਜੋ ਆਪਣਾ number mobile number P M Kisan ਦੇ ਉੱਪਰ ਰਜਿਸਟਰ ਹੈ, ਉਹਦੇ ਉੱਪਰ ਆਪਣਾ ਓ ਟੀ ਪੀ ਚਲਾ ਗਿਆ ਜੀ। ਦੇਖੋ, ਤੇ ਉਰੇ ਆਪਾਂ ਮੋਬਾਈਲ ਨੰਬਰ ਓ ਟੀ ਪੀ ਭਰ ਦਿੱਤਾ ਜੀ। ਉਸ ਤੋਂ ਬਾਅਦ ਗੈਟ ਡਾਟਾ ਕਰ ਲਿਆ। ਦੇਖੋ ਜੀ, ਆਪਣੀ ਸਾਰੀ ਡਿਟੇਲ ਨਿਕਲੇ ਪੀ ਐਮ ਕਿਸਾਨ।